ਸਾਰਿਆਂ ਨੂੰ। ਮੈਂ ਸਿਰਫ ਜੋ ਇਨਵੈਸਟੀਗੇਸ਼ਨ ਵਿੱਚ ਹੋ ਰਿਹਾ ਤੇ ਕੋਰਟ ਵਿੱਚ ਹੋ ਰਿਹਾ, ਉਹ ਸਾਰਾ ਕੁਝ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਐਨਡੀਪੀਐਸ ਕੇਸ ਵੀਹ ਬਾਰਾਂ ਦੋ ਹਜ਼ਾਰ ਇੱਕੀ ਨੂੰ ਰਜਿਸਟਰ ਹੋਇਆ ਸੀ। ਅੱਜ ਅਸੀਂ ਟੁਵਰਡਸ the end of ਦੋ ਹਜ਼ਾਰ ਪੱਚੀ ਖੜੇ ਹਾਂ ਤੇ ਅੱਜ ਤੱਕ ਚਲਾਨ ਨਹੀਂ ਪੇਸ਼ ਹੋਇਆ। ਐਲੀਗੇਸ਼ਨਸ ਤੇ ਐਫ ਆਈ ਆਰ ਰਜਿਸਟਰ ਹੋ ਸਕਦੀ ਹੈ, ਐਲੀਗੇਸ਼ਨਸ ਤੇ ਰਿਮਾਂਡ ਲੈ ਸਕਦੇ ਹੋ, ਪਰ ਜਿਹੜਾ ਚਲਾਨ ਹੈ ਉਹ ਸ਼ਹਾਦਤ ਤੇ ਸਬੂਤਾਂ ਤੇ ਪੇਸ਼ ਹੋਣਾ ਹੈ। ਐਵੀਡੈਂਸ 'ਚ ਕੋਈ ਕੁਝ ਕਲੈਕਟ ਨਹੀਂ ਕਰ ਸਕੇ। ਹੁਣ ਡਿਸਪ੍ਰੋਪੋਰਸ਼ਨੇਟ ਐਸੈਟਸ 'ਚ ਵੀ ਬੇਲ ਦਾ ਰਿਪਲਾਈ ਨਹੀਂ ਫਾਈਲ ਕਰ ਸਕ ਰਹੇ, ਕਿਉਂਕਿ ਐਵੀਡੈਂਸ ਕਲੈਕਟ ਨਹੀਂ ਕਰ ਸਕੇ। ਹੁਣ ਇਹਨਾਂ ਨੇ ਐਵੀਡੈਂਸ ਕ੍ਰੀਏਟ ਕਰਨਾ ਸ਼ੁਰੂ ਕਰਤਾ, ਐਵੀਡੈਂਸ ਫੈਬਰੀਕੇਟ ਕਰਨਾ ਸ਼ੁਰੂ ਕਰਤਾ। ਹਰ ਕਿਸਮ ਦੀ ਮਸ਼ੀਨਰੀ ਇਸਤੇਮਾਲ ਕੀਤੀ ਜਾ ਰਹੀ ਹੈ, ਇੰਡਿਊਸਮੈਂਟ ਐਂਡ ਥ੍ਰੈਟ। ਮੇਰੇ ਕੋਲ ਅੱਜ ਤਿੰਨ ਇਨਸੀਡੈਂਟਸ ਨੇ ਜੋ ਤੁਹਾਨੂੰ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਐਜ਼ ਅ ਲਾਇਰ ਸਾਨੂੰ unfortunately instead of being only in courts ਤੁਹਾਡੇ ਕੋਲ ਆਉਣਾ ਪੈ ਰਿਹਾ, because ਤੁਹਾਡਾ ਜਿਹੜਾ ਮੀਡੀਅਮ ਹੈ ਉਹ ਸਾਰਿਆਂ ਕੋਲ ਘੱਟੋ ਘੱਟ ਸੱਚਾਈ ਲੈ ਕੇ ਜਾਊਗਾ। ਅਸੀਂ ਕੋਰਟ ਵਿੱਚ ਇਹ ਵੀ ਐਪਲੀਕੇਸ਼ਨ ਫਾਈਲ ਕਰ ਰਹੇ ਹਾਂ ਕਿ Honourable Chief Justice of India, Honourable Chief Justice of Punjab and Haryana High Court ਦੇ ਜਿਹੜੀ ਪ੍ਰੋਸੀਡਿੰਗਸ ਨੇ ਉਹ ਲਾਈਵ ਸਟ੍ਰੀਮ ਹੁੰਦੀਆਂ, ਸੋ that ਨਾ ਇਹਨਾਂ ਦੀ ਨਾ ਸਾਡੀ, ਮੀਡੀਆ ਕੋਲ, ਲੋਕਾਂ ਕੋਲ ਸੱਚਾਈ ਪਹੁੰਚਣੀ ਚਾਹੀਦੀ। ਸੋ ਅਸੀਂ ਐਪਲੀਕੇਸ਼ਨ ਫਾਈਲ ਕਰਨ ਲੱਗੇ ਹਾਂ ਕਿ ਕੋਰਟ ਪ੍ਰੋਸੀਡਿੰਗਸ ਕੈਮਰਾ ਨਹੀਂ ਹੋਣੀ ਚਾਹੀਦੀਆਂ, ਉਹਨਾਂ ਦੇ ਵਿੱਚ ਕੈਮਰਾ ਲੱਗਿਆ ਹੋਣਾ ਚਾਹੀਦਾ ਹੈ। ਇਹ ਇੱਕ ਪਬਲਿਕ ਫੰਕਸ਼ਨ ਹੈ and everybody in the democracy has the right to know what is the truth and what is the falsity. ਇਹਨਾਂ ਨੇ ਰਿਮਾਂਡ ਲੈ ਲਿਆ ਸੀਗਾ ਇਹ ਕਹਿ ਕੇ ਕਿ ਹਜ਼ਾਰ ਏਕੜ ਜ਼ਮੀਨ ਹੈ। ਫੈਬਰੀਕੇਸ਼ਨ ਦੀ ਹੱਦ ਦੇਖ ਲਓ ਕਿ ਜਿਹੜਾ ਚਾਰ ਸੌ ਦੋ ਹੈਕਟੇਅਰ ਦੱਸਿਆ ਗਿਆ ਕੋਰਟ ਵਿੱਚ, ਉਹ ਚਾਰ ਸੌ ਦੋ ਸਕੁਅਰ ਮੀਟਰਸ ਹੈ। ਇੱਕ ਹੈਕਟੇਅਰ 'ਚ ਦਸ ਹਜ਼ਾਰ ਸਕੁਅਰ ਮੀਟਰ ਹੁੰਦੇ ਹੈ। They have exaggerated records to the extent of ten thousand times ਤੇ ਹੁਣ ਇਹਨਾਂ ਨੂੰ ਰਸਤਾ ਕੋਈ ਨਹੀਂ ਲੱਭ ਰਿਹਾ। ਜਿਹੜੀ ਇਹ ਕੋਰਟ ਵਿੱਚ ਗੱਲ ਕਰ ਰਹੇ ਨੇ ਚਾਰ ਸੌ ਪੰਜਾਹ ਕਰੋੜ ਰੁਪਏ ਦੀ, ਉਹ ਦਿੱਲੀ ਹਾਈ ਕੋਰਟ ਦਾ ਆਰਡਰ ਹੈ। ਦੋ ਕੰਪਨੀਆਂ ਮਰਜ ਹੋਈਆਂ, ਉਹਨਾਂ ਦਾ ਐਸੈਟ ਵਧਿਆ ਹੈ ਔਰ ਚਾਰ ਸੌ ਪੰਜਾਹ ਕਰੋੜ ਦਾ ਨਹੀਂ ਵਧਿਆ। ਇੱਕ ਇੱਕ ਪੈਸਾ ਅਕਾਊਂਟਡ ਫॉर ਹੈ ਔਰ ਉਹਨਾਂ ਕੰਪਨੀਆਂ ਦਾ ਬਿਕਰਮ ਸਿੰਘ ਮਜੀਠੀਆ ਨਾਲ ਲੈਣਾ ਦੇਣਾ ਕੁਝ ਨਹੀਂ ਹੈ।
ਉਹ ਅੱਜ ਉਹ ਅੱਜ ਉਹ ਅੱਜ ਗਈ ਹੈ ਬਾਰ ਕੌਂਸਲ ਨੂੰ ਜੀ। ਉਹਨਾਂ ਨੂੰ ਰਿਸੀਵ ਹੋ ਜਾਏਗੀ, ਕਿਉਂਕਿ ਉਹ ਫਾਰਮੈਟ ਹੈ, ਨੰਬਰ ਲੱਗੇਗਾ, ਉਹ ਅੱਜ ਸ਼ਾਮ ਤੱਕ ਰਿਸੀਵ ਹੋ ਜਾਏਗੀ।
ਕਲੇਰ ਸਾਹਿਬ, ਤੁਸੀਂ ਕਹਿ ਰਹੇ ਵੀ ਕੈਮਰਾ ਪ੍ਰੋਸੀਡਿੰਗ ਹੈ ਜਿਹੜੀ ਉੱਥੇ ਚੱਲ ਰਹੀ ਆ ਕੋਰਟ ਦੇ ਵਿੱਚ ਵੀ ਤੁਸੀਂ ਹੁਣ ਨਵੀਂ ਐਪਲੀਕੇਸ਼ਨ ਲਾਵਾਂਗੇ।
ਜੀ।
ਜਦੋਂ ਸਟੇਟ ਨੇ ਪਹਿਲੀ ਐਪਲੀਕੇਸ਼ਨ ਲਾਈ ਸੀ ਕੈਮਰਾ ਪ੍ਰੋਸੀਡਿੰਗ ਵਾਸਤੇ, ਤਾਂ ਤੁਹਾਡੀ ਮਤਲਬ ਡਿਫੈਂਸ ਕਾਉਂਸਲ ਨੇ ਕਿਉਂ ਉਹਦੇ ਨਾਲ ਸਹਿਮਤੀ ਪ੍ਰਗਟ ਕੀਤੀ, ਇਹਦੇ ਬਾਰੇ ਵੀ ਦੱਸੋ।
ਸਰ, ਜਦ ਇਹਨਾਂ ਨੇ ਪਹਿਲੀ ਤਰੀਕ ਤੇ ਐਪਲੀਕੇਸ਼ਨ ਫਾਈਲ ਕੀਤੀ ਸੀ ਤੇ ਉਹਨਾਂ ਨੇ ਕਿਹਾ ਸੀਗਾ ਕਿ ਲਾਅ ਐਂਡ ਆਰਡਰ ਸਿਚੁਏਸ਼ਨ ਹੈ, ਸਾਡੇ ਕੋਲ ਇਨਫਰਾਸਟ੍ਰਕਚਰ ਨਹੀਂ ਬਿਕਰਮ ਸਿੰਘ ਮਜੀਠੀਆ ਦੀ ਪ੍ਰੋਟੈਕਸ਼ਨ ਵਾਸਤੇ।
ਤੇ ਇਹ ਬਹੁਤ ਵੱਡਾ ਲਾਸ ਹੋ ਜਾਏਗਾ ਜੇ ਅਸੀਂ ਸਾਰਿਆਂ ਨੂੰ ਅੰਦਰ ਆਉਣ ਦਿੱਤਾ ਜਾਵੇ। ਸਾਡੀ ਨੋ ਆਬਜੈਕਸ਼ਨ ਇਸ ਕਰਕੇ ਸੀ ਕਿ ਅਸੀਂ ਕਿਹਾ ਜੇ ਕੋਈ ਹੋਰ ਨਹੀਂ ਆ ਸਕਦਾ ਤੇ ਘੱਟੋ ਘੱਟ ਉਹਨਾਂ ਦੀ ਵਾਈਫ ਨੂੰ ਉੱਥੇ ਜ਼ਰੂਰ ਆਉਣ ਦੀ ਇਜਾਜ਼ਤ ਦਿੱਤੀ ਜਾਵੇ, so that at least he has a right to access a family member, ਜੋ ਨਹੀਂ ਕੀਤਾ ਜਾ ਰਿਹਾ। ਕਈ ਗੱਲਾਂ ਦੱਸਣੀਆਂ ਹੁੰਦੀਆਂ, ਕਈ ਗੱਲਾਂ ਹੋਣੀਆਂ ਹੁੰਦੀਆਂ ਜੀ। ਇਸ ਕਰਕੇ ਅਸੀਂ ਕਿਹਾ ਸੀ ਕਿ ਲਿਮਿਟਿਡ ਆਪਾਂ ਇਸ ਗੱਲ ਤੇ ਟਾਈਮ ਨਾ ਵੇਸਟ ਕਰੀਏ, ਕਿਉਂਕਿ ਅਸੀਂ ਇਹਨੂੰ ਅਗਲੀ ਤਰੀਕ ਤੇ ਦੇਖਾਂਗੇ। ਅਗਲੀ ਤਰੀਕ ਤੇ ਜਦੋਂ ਉਹਨੇ ਸਾਡੇ ਤੋਂ ਨੋ ਆਬਜੈਕਸ਼ਨ ਮੰਗਿਆ, ਅਸੀਂ ਬਿਲਕੁਲ ਡਿਕਲਾਈਨ ਕਰ ਦਿੱਤਾ। ਅਸੀਂ ਤੁਹਾਡੇ ਸਾਹਮਣੇ ਓਪਨਲੀ ਕਹਿ ਰਹੇ ਹਾਂ that we are filing an application that this proceedings is the most watched case. ਬਾਰਾਂ ਸਾਲ ਹੋ ਗਏ ਜੀ, ਅਸੀਂ ਵੀ ਥੱਕ ਗਏ ਡਿਫੈਂਡ ਕਰਦੇ ਕਰਦੇ। ਸਾਡੇ ਕੋਲ ਕੋਰਟ ਦੇ ਸਾਰੇ ਆਰਡਰਸ ਨੇ। I have a High Court order which says Bikram Majithia is not involved in drug trade. He is not involved in financing of drug trade. He has no relationship with any person who is accused with drug trade. ਪਰ ਬਾਹਰ ਪਬਲਿਕ ਪਰਸੈਪਸ਼ਨ ਕੀ ਚੱਲ ਰਿਹਾ ਹੈ? ਅਸੀਂ ਉਹਨਾਂ ਦੀ ਮਾਈਟ, ਉਹਨਾਂ ਦੇ ਫਾਈਨੈਂਸਸ ਨਹੀਂ ਮੈਚ ਕਰ ਸਕਦੇ, ਪਰ truth needs to be told to every citizen of Punjab. ਔਰ ਜਦ ਸਭ ਤੋਂ superior courts, court number one of the Supreme Court, court number one of the High Court 'ਚ ਲਾਈਵ ਸਟ੍ਰੀਮਿੰਗ ਹੋ ਰਹੀ ਹੈ, ਤੇ ਘੱਟੋ ਘੱਟ ਇਸ ਕੇਸ 'ਚ ਵੀ ਲਾਈਵ ਸਟ੍ਰੀਮਿੰਗ ਹੋਣੀ ਚਾਹੀਦੀ ਹੈ, ਨਾ ਸਾਡੀ ਨਾ ਤੁਹਾਡੀ।
ਹਾਈ ਕੋਰਟ ਜਾਣਗੇ ਇਹਨੂੰ ਲੈ ਇਹਨੂੰ ਲੈ ਕੇ ਹਾਈ ਕੋਰਟ ਜਾਣਗੇ?
Truth must be known. ਅਸੀਂ ਹਾਲ ਫਿਲਹਾਲ ਤਾਂ ਜੀ ਆਨਰੇਬਲ ਸਪੈਸ਼ਲ ਜੱਜ ਸਾਹਿਬ ਕੋਲ ਦਰ- ਦਰਖਾਸਤ ਫਾਈਲ ਕਰਾਂਗੇ।
ਇੱਕ ਜਰਨਲਿਸਟ ਨੇ ਵੀ ਪਾਈ ਹੋਈ ਹੈਗੀ ਹੈ ਪਟੀਸ਼ਨ ਉੱਥੇ ਲੋਕਲ ਕੋਰਟ ਦੇ ਵਿੱਚ, ਉਹਦਾ ਵੀ ਕੋਈ ਫੈਸਲਾ ਅੱਜ ਜਾਂ ਕੱਲ੍ਹ ਨੂੰ ਆ ਸਕਦਾ ਹੈਗਾ ਵੀ ਜਰਨਲਿਸਟਾਂ ਨੂੰ ਐਂਟਰ ਹੋਣ ਦਿੱਤਾ ਜਾਵੇ ਉੱਥੇ?
ਉਹ ਇੱਕ ਪਾਰਟਿਕੂਲਰ ਮੈਨੂੰ ਪਤਾ ਲੱਗਿਆ, ਇੱਕ ਪਾਰਟਿਕੂਲਰ ਜਰਨਲਿਸਟ ਨੇ ਐਪਲੀਕੇਸ਼ਨ ਫਾਈਲ ਕੀਤੀ ਹੈ। ਉਹਦੇ ਵਿੱਚ ਸਾਡੇ ਰਿਪਲਾਈ ਵਾਸਤੇ ਅਠਾਈ ਤਰੀਕ ਨੂੰ ਹੈ। ਸਾਡਾ ਉੱਤੇ ਸਿਰਫ ਇੱਕੋ ਹੀ ਗਰਾਊਂਡ ਹੈ: why only one journalist? Why not everybody? And I say that if it is a law and order situation, then the government has failed. Providing law and order, providing security is a state subject. ਜੇ ਤੁਸੀਂ ਨਹੀਂ ਪ੍ਰੋਵਾਈਡ ਕਰ ਸਕਦੇ ਤਾਂ ਤੁਸੀਂ ਫੇਲ ਹੋ ਚੁੱਕੇ ਹੋ। Then there has to be an emergency if you are not providing, doing your job, if you are not doing your public function. ਕੋਈ ਐਮਰਜੈਂਸੀ ਨਹੀਂ ਹੈ, ਕੋਈ ਫੰਡਾਮੈਂਟਲ ਰਾਈਟਸ ਸਸਪੈਂਡ ਨਹੀਂ ਹੋਏ ਹੋਏ, ਤੇ ਸਭ ਤੋਂ ਵੱਡਾ ਪਿਲਰ, ਸਭ ਤੋਂ ਇੰਪੋਰਟੈਂਟ ਪਿਲਰ ਜਿਹੜਾ ਪ੍ਰੈਸ ਦਾ ਹੈ, that should be definitely allowed unquestionable access so that people of Punjab know what is the truth in the case.
So, sir, so I have one question. You are talking about the detention of uh, two uh, persons illegally and habeas corpus has been filed. Do you have any video recording of their house anywhere?
Yes, I have video recording of the police in the house and I have other recordings. Uh, the detainees are taking their recourse to law.
And I have told you it's a private hotel in Amritsar. Prove me wrong. I have told you it is room number four zero zero eight. Two rooms were taken, one four zero zero eight, the other opposite. All night those men were tortured by putting torch in their eyes. ਇੱਕ ਦਿਨ, ਇੱਕ ਮਿੰਟ ਉਹਨਾਂ ਨੂੰ ਸੌਣ ਨਹੀਂ ਦਿੱਤਾ ਗਿਆ ਅਠਤਾਲੀ ਘੰਟੇ। ਇਹਨਾਂ ਨੇ ਅਗਲੇ ਦਿਨ ਇੱਕ ਸੌ ਚੌਂਹਠ ਦੇ ਬਿਆਨ ਕਰਾਣੇ ਸੀ। ਜਦ ਹੇਬੀਅਸ ਕਾਰਪਸ ਫਾਈਲ ਹੋਈ ਤਾਂ ਉੱਥੋਂ ਉਹਨਾਂ ਨੇ ਉਡਾਤੇ। ਇਹ ਸਾਰੀ ਸੀਸੀਟੀਵੀ ਕੈਮਰਾਸ ਉੱਥੇ ਹੋਣੇ ਚਾਹੀਦੇ ਨੇ। ਜਦ ਉਹ ਗਏ ਉੱਥੇ ਵਾਰੰਟ ਆਫੀਸਰ, ਉਹਨਾਂ ਨੇ ਮੰਗ ਕੀਤੀ ਕਿ ਮੈਨੂੰ ਸੀਸੀਟੀਵੀ ਦੇ ਦਿਓ, ਉਹਨਾਂ ਨੇ ਨਹੀਂ ਦਿੱਤਾ। ਉਹ ਕਹਿੰਦਾ ਮੈਂ ਬਿਆਨ ਲਿਖ ਲਵਾਂਗਾ। ਫਿਰ ਉਹਨੇ ਕਿਹਾ ਮੈਨੂੰ ਆਪਦੀ ਡਾਇਰੀ ਦਿਖਾਓ, ਕੌਣ ਬੰਦਾ ਇੱਥੇ ਐਂਟਰ ਹੋ ਰਿਹਾ, ਕੌਣ ਇੱਥੇ ਬੰਦਾ ਨਹੀਂ ਹੋ ਰਿਹਾ। It's not a fish market, ਇਹ ਵਿਜੀਲੈਂਸ ਬਿਊਰੋ ਪੁਲਿਸ ਸਟੇਸ਼ਨ ਹੈ। They had no record of those two people, but they admitted that they had come. ਉਹ ਐਡਮਿਟ ਕਰਨਾ ਪਿਆ ਕਿਉਂਕਿ ਉਹ ਚੌਂਹਠ ਦੇ ਬਿਆਨ ਨਹੀਂ ਦਿੱਤੇ, ਇੱਕ ਸੌ ਇਕਾਹਠ ਦੇ ਆਪ ਫੈਬਰੀਕੇਟ ਕਰ ਲਏ। ਇੱਕ ਸੌ ਇਕਾਹਠ ਦੇ ਬਿਆਨ ਵਿੱਚ ਬੰਦਿਆਂ ਦੇ ਸਾਈਨ ਨਹੀਂ ਹੁੰਦੇ, ਪਰ ਉਸ ਤਰੀਕ 'ਚ ਉਹਨਾਂ ਨੇ ਡਾਇਰੀ ਇੱਕ ਸੌ ਇਕਾਹਠ ਦੀ ਕਰ ਲਈ ਤਾਂ ਐਡਮਿਟ ਕਰਨਾ ਪਿਆ ਕਿ ਬੰਦੇ ਇੱਥੇ ਸੀ। ਸੋ ਇਸ ਤਰੀਕੇ ਦੀ ਫੈਬਰੀਕੇਸ਼ਨ ਹੈ। There is enough proof ਜੀ, we are taking it, ਇਹ ਅਸੀਂ ਟੂ it's logical conclusion ਲੈ ਕੇ ਜਾ ਰਹੇ ਹਾਂ ਜੀ।
ਦੇਖੋ, ਮੁੱਕਦੀ ਗੱਲ ਇਹ ਹੈ ਜੀ, ਮੈਂ ਮੈਂ ਬੜਾ ਦੱਸ ਦਿੰਦਾ ਤੁਹਾਨੂੰ, ਮੁੱਕਦੀ ਗੱਲ ਅੱਜ ਦੀ ਇਹ ਹੈ ਕਿ ਡੇਢ ਸਾਲ ਜਿਹੜਾ ਸਰਕਾਰ ਦਾ ਰਹਿ ਗਿਆ, ਕੀਤਾ ਵਾਅਦਾ ਕੋਈ ਪੂਰਾ ਨਹੀਂ ਕੀਤਾ, ਪੰਜਾਬ ਨੂੰ ਝੂਠ ਬੋਲਿਆ।
ਹਾਂਜੀ ਮੈਮ।
ਹੁਣ ਡੇਢ ਸਾਲ ਉਰੇ ਆਹੀ ਕੁਝ ਚੱਲਣਾ, ਝੂਠੇ ਪਰਚੇ, ਇੱਕ ਤੋਂ ਬਾਅਦ ਇੱਕ ਪਰਚਾ, ਸਿਰਫ ਲੋਕਾਂ ਦਾ ਧਿਆਨ ਬਟਾ ਕੇ ਰੱਖਣਾ। ਔਰ ਇਹ ਹੁਣ ਪੰਜਾਬ ਦੇ ਲੋਕਾਂ ਤੇ ਹੈ ਕਿ ਉਹ ਆਪਣੇ ਹੱਕਾਂ ਦੀ ਮੰਗ ਸਰਕਾਰ ਦੇ ਮੂਹਰੇ ਵੱਧ ਰੱਖਦੇ ਨੇ, ਕਿਉਂਕਿ ਸਰਕਾਰ ਨੇ Bikram Majithia ਇੱਕ ਪਰਚੇ 'ਚ ਨਿਕਲ ਗਏ, ਦੂਜਾ ਦੂਜੇ 'ਚ ਨਿਕਲ ਜਾਣਗੇ, ਤੀਜਾ, ਐਂ ਸਰਦਾਰ ਸੁਖਬੀਰ ਸਿੰਘ ਬਾਦਲ ਉੱਤੇ। ਸੋ ਸਰਕਾਰ ਨੇ ਆਪਣਾ ਡੇਢ ਸਾਲ ਹੁਣ ਪੋਲੀਟੀਕਲ ਵੈਂਡੇਟਾ ਦੇ ਵਿੱਚ ਕੱਢਣਾ। ਸੋ ਅੱਜ ਪੰਜਾਬ ਖੜਾ ਹੋ ਕੇ ਪੰਜਾਬ ਸਰਕਾਰ ਨੂੰ ਸਵਾਲ ਕਰਦਾ ਹੈ ਕਿ ਕਿੰਨਾ ਚਿਰ ਪੰਜਾਬ ਦੇ ਰਿਸੋਰਸਸ ਨੂੰ ਐਸੇ ਝੂਠੇ ਪਰਚਿਆਂ 'ਚ ਸਰਕਾਰ ਬਰਬਾਦ ਕਰੂ? ਅਸੀਂ ਆਪਣੀ ਲੜਾਈ ਲੜਦੇ ਰਹੇ ਹਾਂ ਤੇ ਲੜਦੇ ਰਵਾਂਗੇ। ਸਾਡੀ ਲੜਾਈ ਦੇ ਵਿੱਚ ਮੈਂ ਸਿੱਧਾ ਕਹਿ ਦਿੰਦਾ ਪੰਜਾਬ ਸਰਕਾਰ ਨੂੰ ਕਿ ਨਾ ਅਸੀਂ ਡਰਦੇ ਸੀ, ਨਾ ਡਰਦੇ ਹਾਂ, ਨਾ ਸਾਨੂੰ ਕੋਈ ਡਰਾ ਸਕਦਾ। ਪਰ ਤੁਸੀਂ ਇਹ ਦੇਖੋ ਕਿ ਜਵਾਬ ਅਫਸਰਾਂ ਨੇ ਦੇਣਾ, ਇਹ ਜਿਹੜੀ ਜਵਾਬਦੇਹੀ ਹੈ ਅਫਸਰਾਂ ਦੀ ਫਿਕਸ ਹੋਣੀ ਹੈ ਔਰ ਉਹ ਸੌ ਪਰਸੈਂਟ ਹੋਊਗੀ।
ਔਰ ਜਿਹੜੇ ਪੋਸਟਡ ਨੇ ਇੱਥੇ, ਜਿਹੜੇ ਇੱਥੇ ਪੋਸਟਡ ਨੇ, ਔਰ ਜਿਹੜੇ ਪੋਸਟਡ ਨੇ ਇੱਥੇ, they should not do any illegal act on the diktat of retired people from Delhi.
Sodhi ਸਾਹਿਬ, ਤੁਸੀਂ ਬਾਰਾਂ ਸਾਲ ਦੇ ਕੇਸ ਦੀ ਲੜਾਈ ਲੜ ਰਹੇ ਹੋ, ਸਭ ਕੁਝ ਕਹਿਣਾ ਹੈ।
ਜੀ ਮੈਮ ਜੀ।
ਬਾਰਾਂ ਸਾਲ ਦੇ ਕੇਸ ਦੇ ਵਿੱਚ ਤਾਂ ਜਿੰਨੀ ਵੀ ਸੁਣਵਾਈਆਂ ਹੋਈ, ਕਦੇ ਦੇਖਿਆ ਕਿ ਕੋਰਟ ਨੂੰ ਢੱਕਿਆ ਗਿਆ ਹੋਵੇ, ਉਹਦੇ ਸ਼ੀਸ਼ਿਆਂ ਦੇ ਉੱਤੇ ਪਰਦੇ ਲਾਏ ਹੋਣ?
ਸਭ ਤੋਂ ਹੋਸਟਾਈਲ ਗਵਰਨਮੈਂਟ ਕਾਂਗਰਸ ਦੀ ਸੀ, ਉਹਨਾਂ ਨੇ ਵੀ ਨਹੀਂ ਕੀਤਾ ਜੀ। ਵਕੀਲਾਂ ਨੂੰ ਰਫ ਅਪ ਕੀਤਾ ਜਾ ਰਿਹਾ, ਵਕੀਲਾਂ ਨੂੰ ਡਿਟੈਂਸ਼ਨ 'ਚ ਲਿਆ ਜਾ ਰਿਹਾ। ਇਹ ਸਾਡੇ ਘਰ 'ਚ ਵੀ ਪਹੁੰਚਣਗੇ। This is the kind of un illegal activities they are doing. ਇਹ ਫੰਡਾਮੈਂਟਲ ਰਾਈਟ ਦੇ ਖਿਲਾਫ ਹੈ, ਇਹ ਰੂਲ ਆਫ ਲਾਅ ਦੇ ਖਿਲਾਫ ਹੈ, ਇਹ ਕਨਸਟੀਟਿਊਸ਼ਨ ਦੇ ਖਿਲਾਫ ਹੈ, ਕਦੇ ਵੀ ਹੋਣਾ ਚਾਹੀਦਾ ਜੀ।